Amritpal Singh ਦੇ ਸਾਥੀ dibrugarh ਜੇਲ੍ਹ ਦੇ ਵਿੱਚ ਬੰਦ, ਉਸ ਦੇ ਲਈ sgpc ਦਾ ਵੱਡਾ ਫੈਸਲਾ ਸੁਣਾਇਆ ਗਿਆ। ਉਹਨਾਂ ਨੇ ਕੀ ਵੱਡਾ ਐਲਾਨ ਕਰ ਦਿੱਤਾ ਹੈ, ਇਸੇ ਸਮੇਂ ਪਹੁੰਚ ਚੁੱਕੇ ਹਨ dibrugarh ਜੇਲ੍ਹ ਦੇ ਅੰਦਰ। ਕੀ ਹੈ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਜਾਣਦੇ ਹਾਂ। ਭਾਈ amritpal singh ਅਤੇ ਉਸਦੇ ਕੁਝ ਸਾਥੀਆਂ ਨੇ ਪਿਛਲੇ ਦਿਨੀ ਪੰਜ ਸਾਥੀਆਂ ਨੇ ਤਾਂ ਆਪਣੀ ਭੁੱਖ ਹੜਤਾਲ ਤੋੜ ਦਿੱਤੀ ਸੀ, ਪਰ ਭਾਈ amritpal singh ਤੇ ਜਿਨ੍ਹਾਂ ਨੇ ਇਹ ਭੁੱਖ ਹੜਤਾਲ ਨਹੀਂ ਤੋੜੀ, ਉਸ ਦੇ ਲਈ sgpc ਦੁਆਰਾ ਅਕਾਲ ਤਖਤ ਸਾਹਿਬ ਤੇ ਇੱਕ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਹੈੱਡ ਗ੍ਰੰਥੀ ਮਲਕੀਤ ਸਿੰਘ ਦੇ ਨਾਲ ਹੋਰ ਸੱਤ ਸਾਥੀਆਂ ਨੂੰ ਭੇਜਿਆ ਗਿਆ। ਇਹ ਸਿੰਘਾਂ ਨੇ ਉਹਨਾਂ ਦੁਆਰਾ ਰਾਮਦਾਸ ਸਰੋਵਰ ਦਾ ਜਲ ਅਤੇ ਨਾਲ ਪਵਿੱਤਰ ਪ੍ਰਸ਼ਾਦ ਨੂੰ ਲੈ ਗਏ ਹਨ। ਇਹ ਕਿਹਾ ਗਿਆ ਹੈ ਕਿ amritpal singh ਤੇ ਜਿਹੜੇ ਸਾਥੀ ਨੇ ਭੁੱਖ ਹੜਤਾਲ ਨਹੀਂ ਤੋੜੀ, ਉਹਨਾਂ ਦੀ ਜਾਨ ਸਰ ਭੁੱਖ ਹੜਤਾਲ ਇਸ ਪ੍ਰਸ਼ਾਦ ਦੇ ਨਾਲ ਤੁੜਾਈ ਜਾਵੇਗੀ ਜਲ ਪਿਆ ਕੇ, ਤੇ ਇਸ ਤੋਂ ਇਲਾਵਾ ਉਹਨਾਂ ਨੂੰ ਭੁੱਖ ਹੜਤਾਲ ਤੋੜ ਕੇ ਵੱਡੇ ਫੈਸਲੇ ਹੋਰ ਵੀ ਕੀਤੇ ਜਾਣਗੇ। ਤੇ sgpc ਨੇ ਇਹ ਸਟੈਂਡ ਲੈ ਚੁੱਕੀ ਹੈ ਤੇ ਹੁਣ ਰਵਾਨਾ ਹੋ ਚੁੱਕੀ ਹੈ ਸਾਰੀ ਟੀਮ ਦੀ ਟੀਮ। ਤੁਸੀਂ ਕਿਵੇਂ ਦੇਖਣਾ ਚਾਹੁੰਦੇ ਹੋ sgpc ਦੇ ਇਸ ਐਲਾਨ ਨੂੰ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਹ ਵੀ ਜ਼ਰੂਰ ਦੱਸ ਦਿਓ ਕਿ ਭਾਈ amritpal singh ਨੂੰ ਹੁਣ ਭੁੱਖ ਹੜਤਾਲ ਤਾਂ ਤੋੜਨ ਵਾਲੇ ਹਨ ਤੇ ਫਿਰ ਇਸ ਤੋਂ ਬਾਅਦ ਵੋਟਾਂ ਦੇ ਲਈ ਵੀ ਜਾਣਾ ਚਾਹੀਦਾ ਜਾਂ ਨਹੀਂ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ। ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓ ਬਹੁਤ ਹੀ ਘੱਟ ਚੈਨਲ ਤੇ ਦਿਖਾਈਆਂ ਜਾ ਰਹੀਆਂ ਨੇ।